ਅਮਨਦੀਪ ਸਿੰਘ ਦੀ ਰਚਨਾ ਪਿਆਰ ਕਦੇ ਮਰਦਾ ਨਹੀਂ, ਭਾਗ ਤੀਜਾ। ਇਸ ਤਰ੍ਹਾਂ ਰਾਮ ਉਰਫ ਅਮਰ ਬਨੀਤਾ ਦੇ ਘਰ ਤੋਂ ਥੋੜ੍ਹੀ ਦੂਰ ਹੀ ਰਹਿਣ ਲੱਗ ਪਿਆ। ਉਸਨੇ ਆਪਣੀ ਇਸਟੇਟ ਵਿੱਚ ਹੀ ਟਰੱਕ ਡਰਾਈਵਰ ਦੀ ਨੌਕਰੀ ਕਰਨੀ ਸ਼ੁਰੂ ਕਰ ਲਈ। ਬਨੀਤਾ ਵੀ ਉੱਥੇ ਹੀ ਕੰਮ ਕਰਦੀ ਸੀ, ਜੋ ਉੱਥੋਂ ਦਾ ਕਾਫੀ ਕਾਰ ਵਿਹਾਰ ਸਾਂਭਦੀ ਸੀ। ਪਹਿਲਾਂ ਉਹ ਅਮਰ ਦੀ ਸੈਕਟਰੀ ਹੁੰਦੀ ਸੀ, ਪਰ ਹੁਣ ਉਹ ਉਸਦੇ ਭਾਗੀਦਾਰ ਰਣਵੀਰ ਦੀ ਸੈਕਟਰੀ ਸੀ। ਉਹ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਰਣਵੀਰ ਬਨੀਤਾ ਨਾਲ ਕਿਵੇਂ ਪੇਸ਼ ਆ ਰਿਹਾ ਹੈ। ਇਸ ਕਰਕੇ ਉਹ ਜਦੋਂ ਵਿਹਲਾ ਹੁੰਦਾ ਸੀ ਤਾਂ ਅਕਸਰ ਹੀ ਮੁੱਖ ਦਫ਼ਤਰ ਵਿੱਚ ਚਲਿਆ ਜਾਂਦਾ ਸੀ। ਬਨੀਤਾ ਤੇ ਉੱਥੋਂ ਦੇ ਸਾਰੇ ਸਟਾਫ ਨਾਲ ਉਸਦੀ ਚੰਗੀ ਜਾਣ-ਪਛਾਣ ਹੋ ਗਈ। ਉਹ ਸਾਰੇ ਹੀ ਉਸਨੂੰ ਬਹੁਤ ਪਸੰਦ ਕਰਨ ਲੱਗੇ। ਉਸਦੇ ਪ੍ਰਤੀ ਉਹ ਸਭ ਆਪਣੇ ਅੰਦਰ ਇੱਕ ਅਜੀਬ ਜਿਹੀ ਕਸ਼ਿਸ਼ ਮਹਿਸੂਸ ਕਰਦੇ ਸਨ। ਅਜੇ ਤੱਕ ਉਸਨੇ ਰਣਵੀਰ ਦਾ ਸਾਹਮਣਾ ਨਹੀਂ ਸੀ ਕੀਤਾ ਤੇ ਨਾ ਹੀ ਉਹ ਕਰਨਾ ਚਾਹੁੰਦਾ ਸੀ, ਕਿਉਂਕਿ ਉਸਨੂੰ ਦੇਖ ਕੇ ਹੀ ਉਸਦੇ ਅੰਦਰ ਖੂਨ ਖੌਲਣ ਲੱਗ ਜਾਂਦਾ ਸੀ ਤੇ ਸਾਹਮਣਾ ਕਰਨ 'ਤੇ ਪਤਾ ਨਹੀਂ ਸੀ ਉਸਦੇ ਦਿਮਾਗ 'ਤੇ ਖੂਨ ਸਵਾਰ ਹੋ ਜਾਵੇ। ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਸੀ ਲੈਣਾ ਚਾਹੁੰਦਾ, ਸਗੋਂ ਸਬੂਤ ਇਕੱਠੇ ਕਰਕੇ ਜਾਂ ਰੰਗੇ ਹੱਥੀਂ ਉਸਨੂੰ ਕਾਨੂੰਨ ਦੇ ਹਵਾਲੇ ਕਰਨਾ ਚਾਹੁੰਦਾ ਸੀ। ਇੱਕ ਦਿਨ ਬਨੀਤਾ ਨੇ ਉਸਨੂੰ ਪੁੱਛਿਆ, "ਤੁਸੀਂ ਹਮੇਸ਼ਾ ਇੱਥੇ ਹੀ ਕਿਉਂ ਰਹਿੰਦੇ ਹੋ? ਜੇ ਰਣਵੀਰ ਸਰ ਨੂੰ ਪਤਾ ਲੱਗ ਗਿਆ ਤਾਂ ਤੁਹਾਡੀ ਨੌਕਰੀ ਨੂੰ ਖ਼ਤਰਾ ਹੋ ਸਕਦਾ ਹੈ।" "ਖ਼ਤਰਾ ਕਿਉਂ? ਮੈਂ ਆਪਣਾ ਕੰਮ ਤਾਂ ਚੰਗੀ ਤਰ੍ਹਾਂ ਕਰਦਾ ਹਾਂ। ਤੁਸੀਂ ਕਦੇ ਆ ਕੇ ਮੇਰਾ ਕੰਮ ਵੀ ਦੇਖੋ," ਉਸਨੇ ਮੁਸਕਰਾਉਂਦਿਆਂ ਹੋਇਆਂ ਆਖਿਆ। "ਨਾਲੇ ਤੁਹਾਡਾ ਧਿਆਨ ਕਿਤੇ ਹੋਰ ਪਾਸੇ ਹੋ ਜਾਵੇਗਾ। ਮੈਨੂੰ ਪਤਾ ਹੈ, ਅਮਰ ਸਰ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਬਹੁਤ ਇਕੱਲੇ ਮਹਿਸੂਸ ਕਰਦੇ ਹੋ।" ਉਸਨੇ ਜਿਵੇਂ ਬਨੀਤਾ ਦੀ ਦੁਖਦੀ ਰਗ 'ਤੇ ਹੱਥ ਰੱਖ ਦਿੱਤਾ ਹੋਵੇ। ਉਸ ਦੀਆਂ ਅੱਖਾਂ ਵਿੱਚ ਉਦਾਸੀ ਭਰ ਆਈ ਤੇ ਦੋ ਹੰਝੂ ਡਿੱਗਦੇ ਹੋਏ ਨਜ਼ਰ ਆਏ। "ਓਹੋ, ਮਾਫ਼ ਕਰਨਾ, ਮੇਰਾ ਮਤਲਬ ਤੁਹਾਨੂੰ ਉਦਾਸ ਕਰਨਾ ਨਹੀਂ ਸੀ।" "ਨਹੀਂ, ਕੋਈ ਗੱਲ ਨਹੀਂ। ਇਹ ਉਦਾਸੀ ਤਾਂ ਹੁਣ ਮੇਰੀ ਜ਼ਿੰਦਗੀ ਦਾ ਕੀਮਤੀ ਹਿੱਸਾ ਹੈ," ਬਨੀਤਾ ਨੇ ਚੁੰਨੀ ਨਾਲ ਆਪਣੇ ਹੰਝੂ ਪੂੰਝਦਿਆਂ ਕਿਹਾ। ਰਾਮ ਇਹ ਸੁਣ ਕੇ ਹੋਰ ਵੀ ਉਦਾਸ ਹੋ ਗਿਆ। ਉਹ ਸਮਝ ਸਕਦਾ ਸੀ ਕਿ ਬਨੀਤਾ 'ਤੇ ਕੀ ਗੁਜ਼ਰ ਰਹੀ ਹੋਵੇਗੀ। ਉਸਦਾ ਮਨ ਕਰੇ ਕਿ ਉਹ ਆਪਣੀ ਬਨੀਤਾ ਨੂੰ ਸਭ ਕੁਝ ਦੱਸ ਦੇਵੇ ਤੇ ਉਸ ਨਾਲ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰ ਦੇਵੇ, ਪਰ ਉਹ ਜਾਣਦਾ ਸੀ ਕਿ ਇਹ ਇੰਨਾ ਆਸਾਨ ਨਹੀਂ। ਬਨੀਤਾ ਕਿਸ ਤਰ੍ਹਾਂ ਉਸ 'ਤੇ ਯਕੀਨ ਕਰ ਲਏਗੀ? "ਚਲੋ, ਜੇ ਤੁਹਾਨੂੰ ਠੀਕ ਲੱਗੇ ਤਾਂ ਤੁਸੀਂ ਜ਼ਰੂਰ ਕਿਸੇ ਦਿਨ ਮੇਰੇ ਨਾਲ ਚੱਲਿਓ।" "ਠੀਕ ਹੈ," ਬਨੀਤਾ ਨੇ ਹਾਮੀ ਭਰੀ। ਉਸਨੂੰ ਖ਼ਬਰੇ ਕਿਉਂ ਰਾਮ ਦੀ ਆਵਾਜ਼ ਵਿੱਚ ਇੱਕ ਅਪਣੱਤ ਨਜ਼ਰ ਆਈ।
ਫਿਰ ਇੱਕ ਦਿਨ ਜਦੋਂ ਬਨੀਤਾ ਤੇ ਰਾਮ ਨੂੰ ਛੁੱਟੀ ਸੀ, ਬਨੀਤਾ ਨੇ ਰਾਮ ਦੇ ਸੱਦੇ 'ਤੇ ਉਸ ਕੋਲ ਆਉਣ ਦਾ ਪ੍ਰੋਗਰਾਮ ਬਣਾਇਆ। ਰਾਮ ਲਈ ਇਹ ਬਹੁਤ ਖੁਸ਼ੀ ਦੇ ਪਲ ਸਨ। ਉਹ ਜਲਦੀ ਨਾਲ ਤਿਆਰ ਹੋ ਕੇ ਬਨੀਤਾ ਨੂੰ ਲੈਣ ਉਸ ਦੇ ਘਰ ਪਹੁੰਚਿਆ। ਅੰਦਰ ਜਾ ਕੇ ਉਹ ਪਹਿਲਾਂ ਬਨੀਤਾ ਦੇ ਮਾਤਾ-ਪਿਤਾ ਨੂੰ ਮਿਲਿਆ। ਉਹ ਵੀ ਉਸ ਨਾਲ ਮਿਲ ਕੇ ਬਹੁਤ ਖੁਸ਼ ਹੋਏ ਤੇ ਸਭਨਾਂ ਦੇ ਵਾਂਗ ਉਹਨਾਂ ਨੂੰ ਵੀ ਰਾਮ ਬਹੁਤ ਚੰਗਾ ਲੱਗਿਆ ਤੇ ਉਹਨਾਂ ਨੇ ਵੀ ਰਾਮ ਪ੍ਰਤੀ ਇੱਕ ਕਸ਼ਿਸ਼ ਮਹਿਸੂਸ ਕੀਤੀ, ਜਿਵੇਂ ਉਹ ਰਾਮ ਨੂੰ ਪਹਿਲਾਂ ਤੋਂ ਜਾਣਦੇ ਹੋਣ। ਉਹ ਖੁਸ਼ ਸਨ ਕਿ ਬਨੀਤਾ ਦਾ ਧਿਆਨ ਹੋਰ ਪਾਸੇ ਲੱਗੇਗਾ। ਆਪਣੇ ਵਾਅਦੇ ਮੁਤਾਬਕ ਰਾਮ ਪਹਿਲਾਂ ਤਾਂ ਬਨੀਤਾ ਨੂੰ ਆਪਣਾ ਕੰਮ ਦਿਖਾਉਣ ਲਿਆਇਆ, ਜਿੱਥੇ ਉਹ ਟਰੱਕ ਮਾਲ ਨਾਲ ਭਰਦੇ ਸੀ। ਟਰੱਕ ਕਾਫ਼ੀ ਵੱਡਾ ਹੈ ਤੇ ਭਰਨ ਨੂੰ ਕਈ ਘੰਟੇ ਲੱਗ ਜਾਂਦੇ ਹਨ। ਉਨੀ ਦੇਰ ਮੈਂ ਤੁਹਾਡੇ ਕੋਲ ਚਲਿਆ ਆਉਂਦਾ ਹਾਂ। ਇਸੇ ਤਰ੍ਹਾਂ ਜਦੋਂ ਕਦੇ ਮੈਂ ਮਾਲ ਲਾਹ ਕੇ ਜਲਦੀ ਵਾਪਸ ਪਰਤ ਆਉਂਦਾ ਹਾਂ, ਉਦੋਂ ਵੀ ਵਿਹਲਾ ਹੋਣ ਕਰਕੇ ਸਮਾਂ ਬਿਤਾਉਣ ਲਈ ਮੈਂ ਤੁਹਾਡੇ ਦਫ਼ਤਰ ਵੱਲ ਆ ਜਾਂਦਾ ਹਾਂ। ਤੁਹਾਨੂੰ ਬਹੁਤੀ ਸਫ਼ਾਈ ਦੇਣ ਦੀ ਜ਼ਰੂਰਤ ਨਹੀਂ। ਮੈਂ ਤਾਂ ਐਵੇਂ ਹੀ ਕਿਹਾ ਸੀ। ਮੈਨੂੰ ਮੁਆਫ਼ ਕਰ ਦੇਣਾ, ਬਨੀਤਾ ਨੇ ਕਿਹਾ। ਕੋਈ ਗੱਲ ਨਹੀਂ, ਚੱਲੋ ਥੋੜ੍ਹੇ ਸਮੇਂ ਲਈ ਕਿਤੇ ਹੋਰ ਚੱਲਦੇ ਹਾਂ। ਉਹ ਬਨੀਤਾ ਨੂੰ ਲੈ ਕੇ ਝੀਲ ਦੇ ਵੱਲ ਨੂੰ ਚੱਲ ਪਿਆ। ਇਹ ਉਹੀ ਝੀਲ ਸੀ ਜਿੱਥੇ ਉਹ ਅਮਰ ਤੇ ਬਨੀਤਾ ਅਕਸਰ ਹੀ ਮਿਲਦੇ ਸਨ। ਇੱਕ ਦੂਜੇ ਦੇ ਹੱਥ ਫੜ ਕੇ, ਬਾਹਾਂ ਵਿੱਚ ਬਾਹਾਂ ਪਾ ਕੇ ਉਹ ਪਿਆਰ ਦੇ ਨਗਮੇ ਗਾਉਂਦੇ ਸਨ। ਪਾਣੀ ਦੀਆਂ ਲਹਿਰਾਂ ਨੂੰ ਆਪਣੇ ਜਿਸਮ ਵਿੱਚ ਵਹਿੰਦਾ ਮਹਿਸੂਸ ਕਰਦੇ ਸਨ। ਦੂਰ ਦਿਖਦੀਆਂ ਨੀਲੀਆਂ ਪਹਾੜੀਆਂ ਨੂੰ ਦੇਖਦੇ ਸਨ। ਡੁੱਬਦੇ ਸੂਰਜ ਦੀ ਸੰਗਤਰੀ ਲਾਲਿਮਾ ਨੂੰ ਨਿਹਾਰਦੇ ਸਨ ਤੇ ਕੁਝ ਵੀ ਨਹੀਂ ਸੀ ਬੋਲਦੇ ਸਨ। ਬਸ ਇੱਕ ਦੂਜੇ ਦੇ ਸਾਥ ਨੂੰ ਮਾਣਦੇ ਸਨ। ਕਦੇ-ਕਦੇ ਜਦੋਂ ਚੰਨ ਚੜ੍ਹ ਆਉਂਦਾ ਸੀ ਤਾਂ ਬਨੀਤਾ ਸ਼ੋਖ਼ ਅਦਾ ਨਾਲ ਚੰਨ ਨੂੰ ਵੇਖਦੀ ਸੀ ਤੇ ਫੇਰ ਅਮਰ ਵੱਲ ਨੂੰ, ਆਪਣੇ ਚੰਨ ਵੱਲ। ਉਫ਼, ਉਹ ਦਿਨ ਹੁਣ ਨਹੀਂ ਰਹੇ। ਕਿਸੇ ਜ਼ਾਲਮ ਨੇ ਅਮਰ ਨੂੰ ਸਦਾ ਲਈ ਉਸ ਤੋਂ ਦੂਰ ਕਰ ਦਿੱਤਾ। ਹਾਏ, ਅਮਰ ਕਿਵੇਂ ਦਰਦ ਨਾਲ ਤੜਫਿਆ ਹੋਵੇਗਾ। ਇਹ ਸੋਚ ਕੇ ਬਨੀਤਾ ਦੀ ਚੀਕ ਨਿਕਲ ਗਈ। ਹਰ ਪਲ ਉਹ ਅਮਰ ਨੂੰ ਯਾਦ ਕਰਦੀ ਸੀ। ਆਪਣੀਆਂ ਸੋਚਾਂ ਦੇ ਕੈਨਵਸ 'ਤੇ ਉਸਦੇ ਸੋਹਣੇ ਮੁਖੜੇ ਦੇ ਚਿੱਤਰ ਵਾਹੁੰਦੀ ਰਹੀ ਸੀ। ਤੁਸੀਂ ਸ਼ਾਇਦ ਕੁਝ ਸੋਚਣ ਲੱਗ ਪਏ? ਰਾਮ ਨੇ ਪੁੱਛਿਆ। ਨਹੀਂ, ਕੁਝ ਨਹੀਂ, ਬਸ ਪੁਰਾਣੀਆਂ ਯਾਦਾਂ ਆ ਗਈਆਂ। ਤੁਸੀਂ ਮੈਨੂੰ ਇਸ ਜਗ੍ਹਾ 'ਤੇ ਕਿਉਂ ਲੈ ਕੇ ਆਏ ਹੋ? ਮੈਂ ਇੱਥੇ ਨਵਾਂ ਹਾਂ ਤੇ ਮੈਨੂੰ ਪਤਾ ਲੱਗਿਆ ਕਿ ਇਹ ਜਗ੍ਹਾ ਘੁੰਮਣ ਲਈ ਬਹੁਤ ਵਧੀਆ ਹੈ। ਖੁੱਲ੍ਹੀ ਤੇ ਤਾਜ਼ੀ ਹਵਾ ਜਿਸਮ ਤੇ ਰੂਹ ਨੂੰ ਬਹੁਤ ਸਕੂਨ ਦਿੰਦੀ ਹੈ। ਚਲੋ, ਆਓ ਰੈਸਟੋਰੈਂਟ ਵਿੱਚ ਕੁਝ ਖਾਂਦੇ ਹਾਂ।
ਰਾਮ ਬਨੀਤਾ ਨੂੰ ਰੈਸਟੋਰੈਂਟ ਵਿੱਚ ਲੈ ਆਇਆ। ਉਸ ਰੈਸਟੋਰੈਂਟ ਵਿੱਚ ਵੀ ਉਹ ਅਕਸਰ ਆਉਂਦੇ ਸਨ। ਉਸ ਨੂੰ ਪਤਾ ਸੀ ਕਿ ਬਨੀਤਾ ਨੂੰ ਐਸਪ੍ਰੈਸੋ ਕਾਫ਼ੀ ਚੰਗੀ ਲੱਗਦੀ ਸੀ, ਪਰ ਉਸਨੇ ਆਰਡਰ ਦੇਣ ਤੋਂ ਪਹਿਲਾਂ ਬਨੀਤਾ ਤੋਂ ਪੁੱਛਿਆ। ਬਨੀਤਾ ਨੇ ਹਾਮੀ ਭਰੀ, ਪਰ ਜਦੋਂ ਉਸਨੇ ਆਪਣੇ ਲਈ ਬਲੈਕ ਕੌਫੀ ਤੇ ਕੇਕ ਆਰਡਰ ਕੀਤਾ ਤਾਂ ਬਨੀਤਾ ਬਹੁਤ ਹੈਰਾਨ ਹੋਈ। ਅਮਰ ਨੂੰ ਵੀ ਬਲੈਕ ਕੌਫੀ ਤੇ ਕੇਕ ਬਹੁਤ ਪਸੰਦ ਸੀ। ਇੱਕ ਪਲ ਲਈ ਤਾਂ ਬਨੀਤਾ ਨੂੰ ਲੱਗਿਆ ਕਿ ਰਾਮ ਕੋਈ ਬਹਿਰੂਪੀਆ ਨਾ ਹੋਵੇ, ਜੋ ਉਸ ਨੂੰ ਵਰਗਲਾਉਣ ਲਈ ਇਹ ਸਭ ਨਾਟਕ ਕਰ ਰਿਹਾ ਹੋਵੇ। ਪਰ ਫੇਰ ਉਸਨੇ ਆਪਣੇ ਮਨ ਨੂੰ ਸਮਝਾਉਂਦਿਆਂ ਕਿਹਾ ਕਿ ਇਹ ਇਤਫ਼ਾਕ ਵੀ ਤਾਂ ਹੋ ਸਕਦਾ ਹੈ। ਅਮਰ ਦੇ ਜਾਣ ਤੋਂ ਬਾਅਦ ਕਿੰਨੇ ਹੀ ਲੋਕਾਂ ਨੇ ਉਸ ਵੱਲ ਆਉਣ ਦੀ ਕੋਸ਼ਿਸ਼ ਕੀਤੀ ਸੀ। ਕਈਆਂ ਨੇ ਤਸੱਲੀ ਦੇਣ ਲਈ ਤੇ ਕਈਆਂ ਨੇ ਆਪਣਾ ਮਤਲਬ ਸਿੱਧਾ ਕਰਨ ਲਈ। ਖਾਸ ਤੌਰ 'ਤੇ ਰਣਵੀਰ ਸਰ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਅਮਰ ਦੇ ਵਾਂਗ ਹੀ ਸਮਝਿਆ ਸੀ ਤੇ ਉਸ ਨੂੰ ਵਿਆਹ ਦੀ ਪੇਸ਼ਕਸ਼ ਵੀ ਕਰ ਦਿੱਤੀ ਸੀ। ਪਰ ਉਸ ਨੂੰ ਰਣਵੀਰ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਉਹ ਤਾਂ ਉਸ ਨੂੰ ਜ਼ਬਰਦਸਤੀ ਉੱਥੇ ਕੰਮ ਕਰਨਾ ਪੈ ਰਿਹਾ ਸੀ, ਤਾਂ ਜੋ ਉਹਨਾਂ ਦੇ ਪਰਿਵਾਰ ਦਾ ਖਰਚਾ ਨਿਕਲ ਸਕੇ। ਉਸ ਦੇ ਪਿਤਾ ਜੀ ਦਾ ਕੰਮ ਤੇ ਐਕਸੀਡੈਂਟ ਹੋਣ ਕਰਕੇ ਬਾਂਹ ਨਹੀਂ ਸੀ ਚੱਲਦੀ। ਉਸ ਨੂੰ ਜਲਦੀ ਰਿਟਾਇਰ ਹੋਣਾ ਪਿਆ। ਪਰ ਰਾਮ ਅਜਿਹਾ ਨਹੀਂ ਲੱਗ ਰਿਹਾ ਸੀ ਜੋ ਕਿ ਉਸ ਦੇ ਹਾਲਾਤ ਦਾ ਫਾਇਦਾ ਉਠਾਉਣਾ ਚਾਹੁੰਦਾ ਹੋਵੇ। ਉਹ ਰਾਮ ਨਾਲ ਇਸ ਕਰਕੇ ਵੀ ਆ ਗਈ ਕਿਉਂਕਿ ਉਸ ਦਾ ਸੁਭਾਅ ਕਾਫ਼ੀ ਹੱਦ ਅਮਰ ਨਾਲ ਮੇਲ ਖਾਂਦਾ ਸੀ। ਹਾਲਾਂਕਿ ਡੀਲ ਡੌਲ ਪੱਖੋਂ ਅਮਰ ਥੋੜ੍ਹਾ ਅਮਰ ਤੋਂ ਅਲੱਗ ਤੇ ਤਕੜਾ ਸੀ। ਉਸ ਨੂੰ ਪਤਾ ਸੀ ਕਿਉਂ ਰਾਮ ਆਪਣਾ ਆਪਣਾ ਲੱਗ ਰਿਹਾ ਹੈ। ਉਸ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਰਾਮ ਉਸ ਦੀ ਜ਼ਿੰਦਗੀ ਵਿੱਚ ਉਸ ਨੂੰ ਰਣਵੀਰ ਤੋਂ ਬਚਾਉਣ ਲਈ ਆਇਆ ਸੀ। ਉਹ ਕਾਫ਼ੀ ਪੀ ਕੇ ਝੀਲ ਤੋਂ ਚੱਲ ਪਏ ਤੇ ਉਸਨੇ ਰਾਮ ਨੂੰ ਘਰ ਛੱਡਣ ਲਈ ਕਿਹਾ। ਇਹ ਸਭ ਕੁਝ ਬਨੀਤਾ ਲਈ ਵਿੱਤੋਂ ਬਾਹਰੋਂ ਸੀ। ਤਕਰੀਬਨ ਇੱਕ ਸਾਲ ਤੋਂ ਬਾਅਦ ਉਹ ਇਸ ਤਰ੍ਹਾਂ ਬਾਹਰ ਘੁੰਮਣ ਆਈ ਸੀ। ਉਸ ਨੂੰ ਘਰ ਛੱਡ ਕੇ ਰਾਮ ਵਾਪਸ ਜਾਣ ਲੱਗਿਆ ਤਾਂ ਬਨੀਤਾ ਦੇ ਮਾਂ ਨੇ ਉਸ ਨੂੰ ਡਿਨਰ ਲਈ ਰੋਕ ਲਿਆ। ਉਹਨਾਂ ਦੇ ਬਹੁਤਾ ਜ਼ੋਰ ਦੇਣ 'ਤੇ ਉਹ ਰੁਕ ਗਿਆ। ਉਸ ਨੂੰ ਬਨੀਤਾ ਦੀ ਮਾਂ ਦਾ ਬਣਾਇਆ ਖਾਣਾ ਬਹੁਤ ਪਸੰਦ ਸੀ, ਇਸ ਕਰਕੇ ਉਹ ਉੱਥੇ ਰੁਕਣਾ ਨਹੀਂ ਸੀ ਚਾਹੁੰਦਾ, ਤਾਂ ਜੋ ਭਾਵਨਾਵਾਂ ਵਿੱਚ ਵਹਿ ਕੇ ਉਸਦੀਆਂ ਅੱਖਾਂ ਸੇਜਲ ਹੀ ਨਾ ਹੋ ਜਾਣ। ਪਰ ਖਾਣੇ ਦੇ ਸਵਾਦ ਨੇ ਉਸ ਨੂੰ ਸਭ ਭੁਲਾ ਦਿੱਤਾ। ਇੱਕ ਵਾਰ ਫਿਰ ਤੋਂ ਬਨੀਤਾ ਦੇ ਪਿਆਰੇ ਮਾਤਾ-ਪਿਤਾ ਨੂੰ ਮਿਲ ਕੇ ਉਸ ਨੂੰ ਬਹੁਤ ਚੰਗਾ ਲੱਗਿਆ। ਉਹ ਕਿਸ ਤਰ੍ਹਾਂ ਉਹਨਾਂ ਦੇ ਘਰ ਆਪਣਿਆਂ ਵਾਂਗ ਆਉਂਦਾ ਹੁੰਦਾ ਸੀ। ਉਸ ਨੂੰ ਆਪਣੇ ਮਾਤਾ-ਪਿਤਾ ਦੀ ਯਾਦ ਆ ਰਹੀ ਸੀ, ਜੋ ਕੁਝ ਸਾਲ ਪਹਿਲਾਂ ਗੁਜ਼ਰ ਗਏ ਸਨ। ਰਾਤ ਦਾ ਖਾਣਾ ਖਾ ਕੇ ਉਸ ਨੂੰ ਵਿਦਾ ਕਹਿ ਕੇ ਉਹ ਉੱਥੋਂ ਚੱਲ ਪਿਆ।
ਇੱਕ ਤਰ੍ਹਾਂ ਦਾ ਨਿੱਘ, ਪਿਆਰ ਤੇ ਅਪਣੱਤ ਛੱਡਣ ਨੂੰ ਉਸਦਾ ਮਨ ਨਹੀਂ ਸੀ ਕਰ ਰਿਹਾ, ਪਰ ਉਸਨੂੰ ਜਾਣਾ ਪੈਣਾ ਸੀ। ਉੱਧਰ ਬਨੀਤਾ ਤੇ ਉਸਦੇ ਮਾਤਾ-ਪਿਤਾ ਦਾ ਮਨ ਵੀ ਉਸਨੂੰ ਵਿਦਾ ਕਹਿਣ ਲਈ ਨਹੀਂ ਸੀ ਮੰਨ ਰਿਹਾ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਰਾਮ ਲਈ ਇਹ ਕਸ਼ਿਸ਼ ਕਿਹੜੀ ਸੀ। ਪਰ ਅੱਜ ਉਹ ਬਹੁਤ ਖੁਸ਼ ਸਨ। ਤਕਰੀਬਨ ਇੱਕ ਸਾਲ ਤੋਂ ਬਾਅਦ ਉਹਨਾਂ ਨੇ ਬਨੀਤਾ ਦੇ ਚਿਹਰੇ 'ਤੇ ਸਕੂਨ ਦੇਖਿਆ ਸੀ। ਇਸ ਤਰ੍ਹਾਂ ਬਨੀਤਾ ਤੇ ਰਾਮ ਅਕਸਰ ਮਿਲਣ ਲੱਗੇ। ਬਨੀਤਾ ਨੂੰ ਰਾਮ ਵਿੱਚ ਅਮਰ ਨਜ਼ਰ ਆ ਰਿਹਾ ਸੀ। ਉਸ ਦੀਆਂ ਗੱਲਾਂ, ਹਾਵ-ਭਾਵ ਸਭ ਅਮਰ ਨਾਲ ਮੇਲ ਖਾ ਰਿਹਾ ਸੀ। ਉਹ ਹੈਰਾਨ ਵੀ ਸੀ ਤੇ ਪਰੇਸ਼ਾਨ ਵੀ ਸੀ। ਉਸ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਦੋ ਜਣੇ ਇੰਨੇ ਇੰਨ-ਬਿੰਨ ਇੱਕੋ ਹੋ ਸਕਦੇ ਨੇ। ਪਿਆਰ ਕਰਨ ਵਾਲੇ ਪਿਆਰ ਲੱਭ ਹੀ ਲੈਂਦੇ ਹਨ ਜਾਂ ਫਿਰ ਪਿਆਰ ਉਹਨਾਂ ਨੂੰ ਲੱਭ ਲੈਂਦਾ ਹੈ। ਰਾਮ ਉਰਫ਼ ਅਮਰ ਖੁਸ਼ ਸੀ ਕਿ ਉਸਨੂੰ ਮੁੜ ਤੋਂ ਚੜ੍ਹਦੇ ਸੂਰਜ ਦੀ ਰੌਸ਼ਨੀ ਨਾਲ ਬਨੀਤਾ ਦਾ ਨੂਰੀ ਮੁਖ ਦਿਖਦਾ ਸੀ। ਉਸਦੇ ਸੁਪਨਈ ਖ਼ਿਆਲ ਉਸਨੂੰ ਜਿੰਦਾ ਰੱਖ ਰਹੇ ਸਨ, ਨਹੀਂ ਤਾਂ ਉਹ ਤਾਂ ਕਦੋਂ ਦਾ ਮਰ ਚੁੱਕਿਆ ਸੀ। ਇਹ ਬਨੀਤਾ ਦਾ ਪਿਆਰ ਹੀ ਸੀ ਜੋ ਉਸਨੂੰ ਮੁੜ ਤੋਂ ਜੀਵਤ ਕਰਕੇ ਇੱਥੇ ਲੈ ਕੇ ਆਇਆ ਸੀ, ਨਹੀਂ ਤਾਂ ਇਸ ਤਰ੍ਹਾਂ ਉਸਨੂੰ ਮਾਨਸ ਦੇਹ ਦਾ ਚੋਲਾ ਇੰਜ ਬਦਲਣ ਦੀ ਕੋਈ ਲੋੜ ਨਹੀਂ ਸੀ। ਪਰ ਪਿਆਰ ਕਦੇ ਮਰਦਾ ਨਹੀਂ। ਜੇ ਉਹ ਮੁੜ ਸੁਰਜੀਤ ਨਾ ਵੀ ਹੁੰਦਾ, ਉਸਦਾ ਪਿਆਰ ਫਿਜ਼ਾ ਵਿੱਚ ਭੜਕਦਾ ਰਹਿਣਾ ਸੀ। ਬਨੀਤਾ ਦੇ ਵਾਸਤੇ ਹਰ ਪਿਘਲਦੇ ਪਲ ਸਹਿਕਦੇ ਰਹਿਣਾ ਸੀ। ਉਹਨਾਂ ਨੇ ਅਬੋਲ ਬੋਲਾਂ ਨਾਲ, ਅੱਖਾਂ ਦੀ ਮੂਕ ਭਾਸ਼ਾ ਨਾਲ ਮੁੜ ਤੋਂ ਇੱਕ ਦੂਜੇ ਨਾਲ ਪਿਆਰ ਦਰਸਾਇਆ। ਇਕਰਾਰ ਲਈ ਆਪਣੇ ਹੱਥ ਅੱਗੇ ਵਧਾਏ। ਮਾਨਸ ਦੇਹਾਂ ਨੇ ਅਰਮਾਨਾਂ ਦੀ ਤਪਸ਼ ਮਹਿਸੂਸ ਕੀਤੀ। ਉਹ ਅਕਸਰ ਕਿੰਨਾ ਚਿਰ ਝੀਲ ਦੇ ਕਿਨਾਰੇ ਇੱਕ ਦੂਜੇ ਦਾ ਹੱਥ ਫੜ ਕੇ ਦੂਰ ਗਗਨ ਵੱਲ ਦੇਖਦੇ ਰਹਿੰਦੇ। ਝੀਲ ਦੇ ਸੁਰੀਲੇ ਪਾਣੀ ਦਾ ਤੇ ਬਹਾਰ ਦੀ ਫਿਜ਼ਾ ਦਾ ਸੰਗੀਤ ਸੁਣਦੇ। ਪਰ ਵਕਤ ਦੀ ਗਰਦਿਸ਼ ਨੇ ਤਾਂ ਘੁੰਮਣਾ ਹੀ ਸੀ ਤੇ ਉਹਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਜਦੋਂ ਰਾਮ ਬਨੀਤਾ ਨੂੰ ਦਫ਼ਤਰ ਲੈਣ ਆਇਆ ਤਾਂ ਅਚਾਨਕ ਰਣਵੀਰ ਦੀ ਨਜ਼ਰ ਉਸ ਉੱਤੇ ਪੈ ਗਈ। ਉਹ ਕਾਫ਼ੀ ਦੇਰ ਰਣਵੀਰ ਦੀਆਂ ਨਜ਼ਰਾਂ ਤੋਂ ਬਚਦੇ ਰਹੇ ਸੀ, ਪਰ ਆਖ਼ਰ ਕਿੰਨੀ ਦੇਰ ਬਚ ਸਕਦੇ ਸੀ। ਉਹਨਾਂ ਦੋਵਾਂ ਨੂੰ ਇਕੱਠਿਆਂ ਦੇਖ ਕੇ ਰਣਵੀਰ ਜਲ ਬੁਝ ਗਿਆ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਇੱਕਦਮ ਬਨੀਤਾ ਦੀ ਜ਼ਿੰਦਗੀ ਵਿੱਚ ਇਹ ਕੌਣ ਆ ਗਿਆ। ਅਜੇ ਤਾਂ ਉਹ ਬਨੀਤਾ ਦੀ ਹਾਂ ਦੀ ਉਡੀਕ ਕਰ ਰਿਹਾ ਸੀ। ਬੱਸ ਕੁਝ ਕੰਮਾਂ ਕਰਕੇ ਉਸਨੂੰ ਕਿਤੇ ਬਾਹਰ ਜਾਣਾ ਪਿਆ ਸੀ। ਸਭ ਤੋਂ ਪਹਿਲਾਂ ਰਣਵੀਰ ਨੇ ਚੈੱਕ ਕਰਵਾਇਆ ਕਿ ਰਾਮ ਕਿਹੜੇ ਡਿਪਾਰਟਮੈਂਟ ਵਿੱਚ ਕੰਮ ਕਰ ਰਿਹਾ ਹੈ। ਜਦੋਂ ਪਤਾ ਲੱਗਿਆ ਕਿ ਉਹ ਸ਼ਿਪਿੰਗ ਵਿੱਚ ਨਵਾਂ ਡਰਾਈਵਰ ਹੈ, ਤਾਂ ਫਿਰ ਉਸਨੇ ਸ਼ਿਪਿੰਗ ਦੇ ਸੁਪਰਵਾਈਜ਼ਰ ਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ।
ਰਾਮ ਕਦੋਂ ਤੋਂ ਇੱਥੇ ਲੱਗਿਆ ਹੈ? ਸਰ, ਤਕਰੀਬਨ 4-5 ਮਹੀਨਿਆਂ ਤੋਂ। ਉਸ ਦਾ ਕੰਮ ਕਿਸ ਤਰ੍ਹਾਂ ਦਾ ਹੈ? ਜੀ, ਬਹੁਤ ਵਧੀਆ। ਉਹ ਸਾਰੇ ਡਿਲੀਵਰੀ ਦੇ ਕੰਮ ਸਮੇਂ ਸਿਰ ਕਰ ਦਿੰਦਾ ਹੈ। ਜਦੋਂ ਦਾ ਮੈਂ ਆਇਆ ਹਾਂ, ਮੈਂ ਉਸ ਨੂੰ ਅਕਸਰ ਇੱਥੇ ਹੀ ਦੇਖਦਾ ਹਾਂ। ਸਾਨੂੰ ਇਸ ਤਰ੍ਹਾਂ ਦੇ ਕਰਮਚਾਰੀ ਨਹੀਂ ਚਾਹੀਦੇ। ਉਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿਓ। ਸੁਪਰਵਾਈਜ਼ਰ ਬਹੁਤ ਹੈਰਾਨ ਹੋਇਆ, ਪਰ ਉਹ ਆਪਣੇ ਮਾਲਕ ਦਾ ਹੁਕਮ ਨਹੀਂ ਸੀ ਟਾਲ ਸਕਦਾ। ਦੂਜੇ ਦਿਨ ਹੀ ਉਸਨੇ ਰਾਮ ਨੂੰ ਕੰਮ 'ਤੇ ਆਉਣ ਤੋਂ ਮਨ੍ਹਾ ਕਰ ਦਿੱਤਾ। ਸਰ, ਮੈਂ ਤਾਂ ਆਪਣੇ ਕੰਮ ਵਿੱਚ ਕੋਈ ਕੁਤਾਹੀ ਨਹੀਂ ਕੀਤੀ, ਫਿਰ ਮੈਨੂੰ ਨੌਕਰੀ ਤੋਂ ਕਿਉਂ ਬਰਖਾਸਤ ਕਰ ਰਹੇ ਹੋ? ਰਾਮ ਨੇ ਸੁਪਰਵਾਈਜ਼ਰ ਨੂੰ ਪੁੱਛਿਆ। ਤੇਰਾ ਇੰਜ ਰਣਵੀਰ ਸਾਹਿਬ ਦੇ ਦਫ਼ਤਰ ਵਿੱਚ ਜਾਣਾ ਠੀਕ ਨਹੀਂ, ਸੁਪਰਵਾਈਜ਼ਰ ਨੇ ਸੱਚ ਦੱਸਦਿਆਂ ਕਿਹਾ। ਉਹ ਦਿਲ ਦਾ ਚੰਗਾ ਵਿਅਕਤੀ ਸੀ। ਉਸਨੇ ਰਾਮ ਨੂੰ ਤਸੱਲੀ ਦਿੰਦਿਆਂ ਕਿਹਾ, ਕੋਈ ਨਹੀਂ, ਤੂੰ ਫਿਕਰ ਨਾ ਕਰ। ਮੈਂ ਆਪਣੇ ਇੱਕ ਜਾਣਕਾਰ ਦੀ ਕੰਪਨੀ ਵਿੱਚ ਤੇਰੀ ਨੌਕਰੀ ਲਈ ਸਿਫ਼ਾਰਸ਼ ਕਰ ਦਿੰਦਾ। ਰਾਮ ਸਭ ਸਮਝ ਗਿਆ। ਉਸਨੇ ਹੋਰ ਸਵਾਲ ਨਹੀਂ ਉਠਾਇਆ ਤੇ ਨਾ ਹੀ ਕੋਈ ਬਹਿਸ ਕਰਨੀ ਚੰਗੀ ਸਮਝੀ। ਵੈਸੇ ਵੀ ਵਿਨੀਤਾ ਦੇ ਨੇੜੇ ਆਉਣ ਦਾ ਉਸਦਾ ਉਦੇਸ਼ ਪੂਰਾ ਹੋ ਗਿਆ ਸੀ ਤੇ ਉਹ ਖੁਸ਼ ਸੀ। ਪਰ ਰਣਵੀਰ ਨੂੰ ਸਿਰਫ਼ ਇੰਨੇ ਨਾਲ ਹੀ ਸਬਰ ਨਾ ਆਇਆ। ਉਸਨੇ ਆਪਣੇ ਸਰੋਤਾਂ ਤੋਂ ਰਾਮ ਦੀ ਪੂਰੀ ਜ਼ਿੰਦਗੀ ਦਾ ਪਤਾ ਲਗਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਰਾਮ ਬਾਰੇ ਸਭ ਕੁਝ ਪਤਾ ਕਰ ਲਿਆ, ਜੋ ਰਾਮ ਉਰਫ਼ ਅਮਰ ਨੂੰ ਵੀ ਨਹੀਂ ਸੀ ਪਤਾ। ਕਿਵੇਂ ਰਾਮ ਲੰਮੇ ਸਮੇਂ ਤੋਂ ਹਸਪਤਾਲ ਕੋਮਾ ਵਿੱਚ ਸੀ ਤੇ ਕੁਝ ਚਿਰ ਪਹਿਲਾਂ ਹੀ ਠੀਕ ਹੋ ਕੇ ਆਇਆ ਹੈ। ਪਰ ਉਹ ਇਹ ਨਾ ਪਤਾ ਕਰ ਸਕੇ ਕਿ ਉਹ ਰਾਮ ਨਹੀਂ ਅਮਰ ਹੈ, ਕਿਉਂਕਿ ਡਾਕਟਰ ਦੇਵ ਨੇ ਦਿਮਾਗੀ ਪ੍ਰਤੀਰੋਪਣ ਆਪਰੇਸ਼ਨ ਨੂੰ ਗੁਪਤ ਰੱਖਿਆ ਸੀ ਤੇ ਸਿਰਫ਼ ਪੁਲਿਸ ਨੂੰ ਹੀ ਉਸਦੀ ਖ਼ਬਰ ਦਿੱਤੀ ਸੀ। ਉਹਨਾਂ ਨੂੰ ਰਾਮ ਦੀ ਮੰਗੇਤਰ ਮੀਨਾ ਬਾਰੇ ਵੀ ਪਤਾ ਲੱਗਿਆ। ਰਣਵੀਰ ਇਹ ਸੁਣ ਕੇ ਬਹੁਤ ਖੁਸ਼ ਹੋਇਆ ਤੇ ਉਸਨੇ ਉਹਨਾਂ ਨੂੰ ਮੀਨਾ ਨੂੰ ਲੱਭਣ ਦੀ ਕੋਸ਼ਿਸ਼ ਲਈ ਕੀਤੀ। ਉੱਧਰ ਰਾਮ ਵੀ ਖਾਲੀ ਨਹੀਂ ਬੈਠਾ। ਉਸਨੂੰ ਪਤਾ ਸੀ ਕਿ ਰਣਵੀਰ ਰਾਮ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰੇਗਾ। ਇਸ ਕਰਕੇ ਉਸਨੇ ਡਾਕਟਰ ਦੇਵ ਨੂੰ ਫੋਨ ਮਿਲਾਇਆ ਤੇ ਸਾਰੀ ਗੱਲਬਾਤ ਦੱਸੀ ਤੇ ਰਾਮ ਦੀ ਜ਼ਿੰਦਗੀ ਬਾਰੇ ਪਤਾ ਲਗਾਉਣ ਦੀ ਵੀ ਬੇਨਤੀ ਕੀਤੀ। ਦੂਜੇ ਦਿਨ ਹੀ ਡਾਕਟਰ ਦੇਵ ਦਾ ਫੋਨ ਉਸਨੂੰ ਆਇਆ। ਮੈਨੂੰ ਪਤਾ ਲੱਗਿਆ ਕਿ ਰਾਮ ਦੀ ਮੰਗੇਤਰ ਮੀਨਾ ਹਸਪਤਾਲ ਰਾਮ ਦੀ ਖ਼ਬਰ ਲੈਣ ਆਈ ਹੈ।
ਤਾਂ ਉਸਦਾ ਹਸਪਤਾਲ ਤੋਂ ਠੀਕ ਹੋ ਕੇ ਜਾਣ ਬਾਰੇ ਸੁਣ ਕੇ ਕਾਫ਼ੀ ਹੈਰਾਨ ਹੋਈ ਤੇ ਇਸ ਗੱਲ 'ਤੇ ਵੀ ਰਾਮ ਉਸਨੂੰ ਮਿਲਣ ਕਿਉਂ ਨਹੀਂ ਆਇਆ। ਪਰ ਤੂੰ ਫਿਕਰ ਨਾ ਕਰ, ਅਸੀਂ ਰਿਪੋਰਟ ਵਿੱਚ ਲਿਖਿਆ ਹੋਇਆ ਸੀ ਕਿ ਤੈਨੂੰ ਅਮਨੀਜੀਆ ਹੋ ਗਿਆ ਹੈ, ਜਿਸ ਵਿੱਚ ਮਰੀਜ਼ ਦੀ ਯਾਦਦਾਸ਼ਤ ਚਲੀ ਜਾਂਦੀ ਹੈ। ਇਸ ਕਰਕੇ ਤੂੰ ਸਿਰਫ਼ ਇਸ ਤਰ੍ਹਾਂ ਦਾ ਵਰਤਾਵ ਕਰਨਾ ਹੈ ਕਿ ਤੈਨੂੰ ਕੁਝ ਵੀ ਯਾਦ ਨਹੀਂ, ਜੋ ਕਿ ਸਹੀ ਵੀ ਹੈ। ਹਾਂ, ਰਾਮ ਨੇ ਡੂੰਘਾ ਸਾਹ ਲੈਂਦਿਆਂ ਕਿਹਾ। ਰਾਮ ਦੀ ਜ਼ਿੰਦਗੀ ਤੇ ਅਤੀਤ ਦਾ ਤਾਂ ਮੈਨੂੰ ਕਦੇ ਨਾ ਕਦੇ ਸਾਹਮਣਾ ਕਰਨਾ ਪੈਣਾ ਹੈ। ਮੈਨੂੰ ਵਿਚਾਰੀ ਮੀਨਾ 'ਤੇ ਤਰਸ ਆ ਰਿਹਾ ਹੈ। ਕੋਈ ਨਹੀਂ, ਮੈਂ ਮੀਨਾ ਬਾਰੇ ਹੋਰ ਪਤਾ ਲਗਾਉਣ ਦੀ ਕੋਸ਼ਿਸ਼ ਕਰਾਂਗਾ, ਡਾਕਟਰ ਦੇਵ ਨੇ ਕਿਹਾ। ਠੀਕ ਹੈ, ਤੁਹਾਡਾ ਬਹੁਤ-ਬਹੁਤ ਧੰਨਵਾਦ। ਰਾਮ ਸੋਚਾਂ ਵਿੱਚ ਪੈ ਗਿਆ। ਉਸਨੂੰ ਲੱਗ ਰਿਹਾ ਸੀ ਕਿ ਉਹ ਇੱਕ ਦੁਰਾਹੇ 'ਤੇ ਆ ਕੇ ਖੜ੍ਹਾ ਹੋ ਗਿਆ ਹੈ ਤੇ ਉਸਨੂੰ ਇੱਕ ਪਾਸੇ ਹੀ ਜਾਣਾ ਪੈਣਾ ਸੀ। ਬਨੀਤਾ ਉਸਦੀ ਜ਼ਿੰਦਗੀ ਸੀ, ਪਰ ਮੀਨਾ ਰਾਮ ਦੀ ਜ਼ਿੰਦਗੀ ਸੀ ਤੇ ਦੁਨੀਆ ਲਈ ਤਾਂ ਉਹ ਰਾਮ ਸੀ। ਇਸ ਕਰਕੇ ਉਸਨੂੰ ਮੀਨਾ ਨੂੰ ਸੱਚ ਦੱਸਣਾ ਚਾਹੀਦਾ ਹੈ। ਉੱਧਰ ਰਣਵੀਰ ਬਨੀਤਾ ਨੂੰ ਦਫ਼ਤਰ ਵਿੱਚ ਰੋਜ਼ ਤੰਗ ਕਰਨ ਲੱਗਿਆ। ਬਨੀਤਾ, ਮੈਨੂੰ ਅਜੇ ਵੀ ਤੇਰੇ ਉੱਤਰ ਦੀ ਉਡੀਕ ਹੈ। ਅਮਰ ਤਾਂ ਇਸ ਦੁਨੀਆ ਤੋਂ ਚਲਾ ਗਿਆ ਹੈ। ਤੂੰ ਕਿੰਨੀ ਦੇਰ ਇੰਜ ਹੀ ਕਲਪਦੀ ਰਹੇਂਗੀ? ਉਸਦੀ ਜ਼ਿੰਦਗੀ ਵਿੱਚ ਰਾਮ ਦੇ ਆਉਣ ਕਰਕੇ ਬਨੀਤਾ ਦੇ ਵਿੱਚ ਕਾਫ਼ੀ ਹਿੰਮਤ ਆ ਗਈ ਸੀ ਤੇ ਉਹ ਰਣਵੀਰ ਨੂੰ ਜਵਾਬ ਦੇਣ ਦੀ ਹਿੰਮਤ ਕਰ ਸਕੀ ਸੀ। ਨਹੀਂ ਤਾਂ ਪਹਿਲਾਂ ਉਹ ਰਣਵੀਰ ਅੱਗੇ ਕੁਝ ਵੀ ਬੋਲ ਨਹੀਂ ਸੀ ਸਕਦੀ। ਉਸਨੇ ਰਣਵੀਰ ਨੂੰ ਕਿਹਾ, ਅਮਰ ਮੇਰੀ ਜ਼ਿੰਦਗੀ ਦਾ ਅਜੇ ਵੀ ਅਟੁੱਟ ਅੰਗ ਹੈ। ਮੈਂ ਕਿਸੇ ਹੋਰ ਨਾਲ ਆਪਣੀ ਜ਼ਿੰਦਗੀ ਦਾ ਕਿਆਸ ਵੀ ਨਹੀਂ ਕਰ ਸਕਦੀ। ਤੇ ਇਹ ਰਾਮ ਦੀ ਤੇਰੇ ਲਈ ਕੀ ਜਗ੍ਹਾ ਹੈ? ਉਹ ਇੰਜ ਵਿਚਰਦਾ ਹੈ ਜਿਵੇਂ ਤੇਰਾ ਸਰਪ੍ਰਸਤ ਹੋਵੇ। ਬਨੀਤਾ ਕੁਝ ਬੋਲ ਨਾ ਸਕੀ। ਉਸਨੇ ਚੁੱਪ ਹੀ ਭਲੀ ਸਮਝੀ। ਕੋਈ ਜ਼ੋਰ ਨਾ ਚੱਲਦਾ ਦੇਖ ਕੇ ਰਣਵੀਰ ਨੇ ਦਿਲ ਦੀ ਰਾਣੀ ਦਾ ਪੱਤਾ ਖੇਲਿਆ। ਕੀ ਤੂੰ ਜਾਣਦੀ ਏਂ ਕਿ ਰਾਮ ਦੀ ਮੰਗੇਤਰ ਵੀ ਹੈ? ਨਹੀਂ, ਮੈਨੂੰ ਪਤਾ ਹੈ ਉਸਨੇ ਕਦੇ ਗੱਲ ਨਹੀਂ ਕੀਤੀ ਸੀ। ਉਸਦਾ ਨਾਂ ਹੈ ਮੀਨਾ ਤੇ ਉਸ ਵਿਚਾਰੀ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਰਾਮ ਹਸਪਤਾਲ ਤੋਂ ਆ ਗਿਆ ਹੈ। ਹਸਪਤਾਲ? ਨਹੀਂ, ਮੈਨੂੰ ਅਜਿਹਾ ਕੁਝ ਨਹੀਂ ਪਤਾ, ਬਨੀਤਾ ਨੇ ਹੈਰਾਨ ਹੁੰਦਿਆਂ ਆਖਿਆ। ਦੇਖ ਲੈ, ਇਹ ਰਾਮ ਤੇਰੇ ਨਾਲ ਕੀ ਖੇਡ ਖੇਡ ਰਿਹਾ ਹੈ। ਉਸਨੇ ਤੈਨੂੰ ਸੱਚ ਹੀ ਨਹੀਂ ਦੱਸਿਆ। ਕੋਈ ਨਹੀਂ, ਮੈਂ ਪਤਾ ਕਰ ਲਵਾਂਗੀ। ਮੈਨੂੰ ਇਹ ਸਭ ਦੱਸਣ ਲਈ ਤੁਹਾਡਾ ਬਹੁਤ ਧੰਨਵਾਦ।
ਮੀਨਾ ਇਹ ਕਹਿ ਕੇ ਦਫ਼ਤਰ ਤੋਂ ਚਲੀ ਗਈ। ਵੈਸੇ ਵੀ ਉਸਦੀ ਛੁੱਟੀ ਦਾ ਟਾਈਮ ਹੋ ਗਿਆ ਸੀ। ਉਸ ਨੂੰ ਜਾਂਦੀ ਨੂੰ ਦੇਖ ਰਣਵੀਰ ਮੁਸਕਰਾ ਰਿਹਾ ਸੀ ਕਿ ਉਸਨੇ ਬਨੀਤਾ ਦੇ ਅੰਦਰ ਸ਼ੱਕ ਪੈਦਾ ਕਰ ਦਿੱਤਾ ਹੈ। ਹੁਣ ਉਹ ਦੇਖਣਾ ਚਾਹੁੰਦਾ ਸੀ ਕਿ ਰਾਮ ਕਿੰਨੀ ਕੁ ਦੇਰ ਬਨੀਤਾ ਦੀ ਜ਼ਿੰਦਗੀ ਵਿੱਚ ਰਹਿੰਦਾ ਹੈ। ਪਰ ਉਹ ਅਜੇ ਵੀ ਹੱਥ ਤੇ ਹੱਥ ਧਰ ਕੇ ਬੈਠਣਾ ਨਹੀਂ ਸੀ ਚਾਹੁੰਦਾ। ਉਸਨੇ ਆਪਣੇ ਬੰਦੇ ਰਾਮ ਨੂੰ ਮਾਰਨ ਲਈ ਤਿਆਰ ਕਰ ਰੱਖੇ ਸਨ ਤੇ ਸਹੀ ਸਮੇਂ ਤੇ ਇੰਤਜ਼ਾਰ ਕਰ ਰਿਹਾ ਸੀ। ਕਿਸੇ ਦੀ ਜਾਨ ਲੈਣ ਦਾ ਆਦੇਸ਼ ਦੇਣਾ ਉਸ ਲਈ ਕੋਈ ਨਵੀਂ ਗੱਲ ਨਹੀਂ ਸੀ। ਅਮਰ ਨੂੰ ਵੀ ਤਾਂ ਉਹਨਾਂ ਕਿਰਾਏ ਦੇ ਕਾਤਲਾਂ ਨੇ ਹੀ ਮਾਰਿਆ ਸੀ। ਜਦ ਤੱਕ ਉਹ ਬਨੀਤਾ ਦੀ ਜ਼ਿੰਦਗੀ ਵਿੱਚੋਂ ਹਰ ਇੱਕ ਵਿਅਕਤੀ ਨੂੰ ਖਤਮ ਨਹੀਂ ਕਰ ਦਿੰਦਾ, ਉਸ ਨੂੰ ਅਪਣਾਉਣ ਦਾ ਉਸਦਾ ਮਨਸੂਬਾ ਪੂਰਾ ਨਹੀਂ ਸੀ ਹੋਣਾ। ਉਹ ਚਾਹੁੰਦਾ ਤਾਂ ਬਨੀਤਾ ਨਾਲ ਜ਼ਬਰਦਸਤੀ ਵੀ ਕਰ ਸਕਦਾ ਸੀ, ਪਰ ਉਹ ਅਜਿਹਾ ਨਹੀਂ ਸੀ ਕਰਨਾ ਚਾਹੁੰਦਾ ਕਿਉਂਕਿ ਉਹ ਬਨੀਤਾ ਨੂੰ ਪਿਆਰ ਕਰਦਾ ਸੀ। ਅਮਨਦੀਪ ਸਿੰਘ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।